ਵੱਡੀ ਖਬਰ ਪੰਜਾਬ ਤੋਂ। ਬਿਕਰਮਜੀਤ ਸਿੰਘ ਮਜੀਠੀਆ ਦੀ ਰਿਹਾਈ ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਹੈ। ਸੂਬੇ ਭਰ ਵਿੱਚ ਥਾਂ-ਥਾਂ ਤੇ ਅਕਾਲੀ ਵਰਕਰਾਂ ਵੱਲੋਂ ਸ਼ਾਨਦਾਰ ਸਵਾਗਤ ਕੀਤਾ ਜਾ ਰਿਹਾ ਹੈ। ਕਿਤੇ ਢੋਲ ਨਗਾਰੇ, ਕਿਤੇ ਫੁੱਲਾਂ ਦੇ ਹਾਰ ਅਤੇ ਜ਼ੋਰਦਾਰ ਨਾਅਰੇਬਾਜ਼ੀ। ਇਸੇ ਦੌਰਾਨ ਸੀਨੀਅਰ ਅਕਾਲੀ ਆਗੂ ਕੁਲਦੀਪ ਸਿੰਘ ਸੋਨੂ ਵੱਡੇ ਕਾਫਲੇ ਨਾਲ ਮਜੀਠੀਆ ਦੇ ਸਵਾਗਤ ਲਈ ਪੁੱਜੇ ਅਤੇ ਉਹਨਾਂ ਨੂੰ ਵਿਸ਼ੇਸ਼ ਤੌਰ ਤੇ ਸਨਮਾਨਿਤ ਕੀਤਾ। ਸੋਨੂ ਨੇ ਕਿਹਾ, ਮਾਝੇ ਦੇ ਜਰਨੈਲ ਦੀ ਵਾਪਸੀ ਨਾਲ ਵਰਕਰਾਂ ਵਿੱਚ ਨਵਾਂ ਜੋਸ਼ ਪੈਦਾ ਹੋਇਆ ਹੈ।
ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ! ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ! ਸਰਦਾਰ ਬਿਕਰਮ ਸਿੰਘ ਮਜੀਠੀਆ, ਬੀਬੀ ਸੁਖਵਿੰਦਰ ਕੌਰ ਰੰਧਾਵਾ, ਸ਼੍ਰੋਮਣੀ ਅਕਾਲੀ ਦਲ
ਜਿੰਦਾਬਾਦ।
ਮਾਰ ਮਾਰ ਭਾਜੀ ਤੋਂ ਕੋਈ ਨਹੀਂ ਕਿੰਨੇ ਤੁਸੀਂ ਸਾਰੇ।
ਹਾਂਜੀ ਸਰ, ਬਿਕਰਮਜੀਤ ਸਿੰਘ ਮਜੀਠੀਆ ਦੀ ਰਿਹਾਈ ਹੋਈ ਹੈ, ਤੁਸੀਂ ਵੀ ਵੱਡੇ ਕਾਫਲੇ ਦੇ ਨਾਲ ਉਹਨਾਂ ਦੇ ਸਵਾਗਤ ਲਈ ਇੱਥੇ ਪਹੁੰਚੇ ਜੇ, ਕੀ ਕਹਿਣਾ ਚਾਹੁੰਦੇ ਹੋ?
ਪਹਿਲਾਂ ਤਾਂ ਮੈਂ ਤੁਹਾਡੇ ਮਾਧਿਅਮ ਰਾਹੀਂ ਜਿੰਨੇ ਵੀ ਭਰਾ ਸਾਡੇ ਵੀਰ ਵੇਖ ਰਹੇ ਆ, ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆ ਸਰਕਾਰ ਨੇ ਝੂਠੇ ਪਰਚੇ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਤੇ ਮਰਕੀ ਕੀਤੇ ਸੀ, ਸੁਪਰੀਮ ਕੋਰਟ ਵੱਲੋਂ ਵੱਡੀ ਰਾਹਤ ਦਿੱਤੀ ਗਈ ਆ ਉਹਨਾਂ ਨੂੰ। ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਸਾਡੇ ਮਾਝੇ ਦੇ ਜਰਨੈਲ ਆ। ਉਹ ਜਦੋਂ ਉਹਨਾਂ ਦੀ ਜ਼ਮਾਨਤ ਹੋਣ ਨਾਲ ਸਾਡਾ ਜਿਹੜਾ ਅਕਾਲੀ ਦਲ ਆ, ਉਹ ਬੜਾ ਉਤਸ਼ਾਹ ਭਰਿਆ ਹੋਇਆ ਆ ਤੇ ਉਹਨਾਂ ਦੀ ਅੱਜ ਰਿਹਾਈ ਤੋਂ ਬਾਅਦ ਉਹ ਚੰਡੀਗੜ੍ਹ ਤੋਂ ਅੰਮ੍ਰਿਤਸਰ ਪੁੱਜ ਰਹੇ ਆ ਤੇ ਉਹਨਾਂ ਦੇ ਭਰਵਾਂ ਸਵਾਗਤ ਲਈ ਅਸੀਂ ਮਰਕੀ ਵੱਡੇ ਕਾਫਲੇ ਨਾਲ ਇੱਥੇ ਜੰਡਿਆਲੇ ਪੁੱਜੇ ਆ ਤੇ ਉਹਨਾਂ ਦਾ ਸਵਾਗਤ ਕਰਨਾ ਚਾਹੁੰਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਤੁਸੀਂ ਜੰਡਿਆਲੇ ਪਹੁੰਚੇ ਜੇ, ਕਿ ਆਉਣ ਵਾਲੇ ਦਿਨਾਂ 'ਚ ਸਰਦਾਰ ਬਿਕਰਮਜੀਤ ਸਿੰਘ ਮਜੀਠੀਆ ਤਰਨਤਾਰਨ ਆਉਣਗੇ, ਉੱਥੇ ਵੀ ਉਹਨਾਂ ਦਾ ਸਵਾਗਤ ਕੀਤਾ ਜਾਵੇਗਾ ਇਸੇ ਤਰ੍ਹਾਂ ਹੀ?
ਤਰਨਤਾਰਨ ਵੀ ਉਹਨਾਂ ਦਾ ਵੱਡਾ ਇਕੱਠ ਕੀਤਾ ਜਾਊਗਾ, ਉਹਨਾਂ ਦਾ ਭਰਵਾਂ ਸਵਾਗਤ ਕੀਤਾ ਜਾਊਗਾ। ਮੈਂ ਇੱਕ ਗੱਲ ਕਹਿਣੀ ਚਾਹੁੰਦਾ ਆ ਕਿ ਸਰਦਾਰ ਭਗਵੰਤ ਸਿੰਘ ਮਾਨ ਜੋ ਕਿ ਆਂਹਦੇ ਹੁੰਦੇ ਸੀ ਕਿ ਅਕਾਲੀ ਦਲ ਦੀਆਂ ਟਿਕਟਾਂ ਨਹੀਂ ਕਿਸੇ ਨੇ ਲੈਣੀਆਂ, ਤੇ ਹੁਣ ਉਹ ਤਿਆਰੀ ਕਰੇ ਕਿ ਅੱਜ ਤੋਂ ਬਾਅਦ ਉਹਦੀਆਂ ਟਿਕਟਾਂ ਨਹੀਂ ਕਿਸੇ ਨੇ ਲੈਣੀਆਂ। ਤੇ ਉਹ ਇਹ ਤਰਸੂਗਾ ਕਿ ਸਾਡੀ ਕੋਈ ਟਿਕਟ ਲੈ ਲੇ, ਪਰ ਉਹਦੀ ਟਿਕਟ ਕਿਸੇ ਨੇ ਨਹੀਂ ਲੈਣੀ। ਤੇ ਅਕਾਲੀ ਦਲ ਦੀ ਟਿਕਟਾਂ ਲੈਣ ਲਈ ਲੋਕ ਪਰ ਕੀ ਭਰਵਾਂ ਲੋਕਾਂ ਦੇ ਉਤਸ਼ਾਹ ਆ, ਹਰੇਕ ਕੋਈ ਅਕਾਲੀ ਦਲ ਦੀ ਟਿਕਟ ਲੈਣ ਨੂੰ ਉਤਸ਼ਾਹ ਭਰਿਆ ਮਤਲਬ ਕਿ ਆਪਣੇ ਆਪ ਨੂੰ ਕਰਨ ਦਿਆ, ਟਿਕਟ ਲੈਣੀ ਚਾਹੁੰਦਾ ਆ। ਇੰਨਾ ਕੁ ਕਹਿੰਦਾ ਆ ਮੈਂ ਖਿਮਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪਣੇ ਸਮਰਥਕਾਂ ਨੂੰ ਜਿਹੜੇ ਤੁਹਾਡੇ ਨਾਲ ਆਏ ਨੇ, ਧੰਨਵਾਦ ਦੇ ਰੂਪ 'ਚ ਉਹਨਾਂ ਨੂੰ ਕੀ ਕਹੋਗੇ?
ਮੈਂ ਜਿੰਨੇ ਵੀ ਵੀਰ ਭਰਾ ਸਾਡੇ ਆਏ ਤਰਨਤਾਰਨ ਦੇ ਹਲਕੇ ਤੋਂ, ਸਾਰਿਆਂ ਦਾ ਮੈਂ ਭਰਵਾਂ ਸਵਾਗਤ ਕਰਦਾ, ਸਾਰਿਆਂ ਨੂੰ ਜੀ ਆਇਆਂ ਨੂੰ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਬਿਕਰਮਜੀਤ ਸਿੰਘ ਮਜੀਠੀਆ ਦੀ ਰਿਹਾਈ ਹੋਈ ਹੈ, ਸਵਾਗਤ ਲਈ ਤੁਸੀਂ ਇੱਥੇ ਪਹੁੰਚੇ ਜੇ ਵੱਡੇ ਕਾਫਲੇ ਦੇ ਨਾਲ, ਕੀ ਕਹਿਣਾ ਚਾਹੋਗੇ?
ਮੈਂ ਜੀ ਪਹਿਲਾਂ ਤਾਂ ਮੇਰੇ ਨਾਲ ਜਿਹੜੀ ਸੰਗਤ ਆਈ ਤਰਨਤਾਰਨ ਹਲਕੇ ਤੋਂ, ਸਾਰਿਆਂ ਦਾ ਉਹਨਾਂ ਦਾ ਧੰਨਵਾਦ ਕਰਦਾ ਹਾਂ ਜੀ, ਮੇਰੇ ਨਾਲ ਆਏ ਆ। ਬਾਕੀ ਬਿਕਰਮਜੀਤ ਸਿੰਘ ਮਜੀਠੀਆ ਦੇ ਝੂਠੇ ਪਰਚੇ ਜਿਹੜੇ ਕੀਤੇ ਸਰਕਾਰ ਨੇ, ਉਹ ਮਾਨਯੋਗ ਸੁਪਰੀਮ ਕੋਰਟ ਨੇ ਉਹਨਾਂ ਨੂੰ ਰਾਹਤ ਦੇ ਕੇ ਕੀਤੀ ਆ। ਇਹ ਤਰਨਤਾਰਨ ਹਲਕੇ ਦੇ ਲੋਕਾਂ ਨੂੰ ਖੁਸ਼ੀ ਲਹਿਰ ਹੈ ਤੇ ਉਹਨਾਂ ਦਾ ਸਵਾਗਤ ਕਰਨ ਲਈ ਅੱਜ ਅੰਮ੍ਰਿਤਸਰ ਪਹੁੰਚੇ ਨੇ।
ਦੂਸਰੀਆਂ ਪਾਰਟੀਆਂ ਵਾਲੇ ਵੱਖੋ ਵੱਖਰੇ ਤੰਜ ਕੱਸ ਰਹੇ ਨੇ ਬਿਕਰਮਜੀਤ ਸਿੰਘ ਮਜੀਠੀਆ ਦੀ ਰਿਹਾਈ ਨੂੰ ਲੈ ਕੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਤਾਂ ਤੇ ਮੇਨ ਸਰਕਾਰ ਜਿਹੜੀ ਆ, ਭਗਵੰਤ ਮਾਨ ਸਰਕਾਰ ਕੱਸ ਰਹੀ ਆ। ਉਹ ਤਾਂ ਕਹਿੰਦੇ ਟਿਕਟਾਂ ਨਹੀਂ ਲੈਣੀਆਂ, ਵੇਚਣੀਆਂ ਉਹਨਾਂ ਆਵਾਜ਼ਾਂ ਦੇ ਦੇ, ਪਰ ਪਤਾ ਲੱਗ ਜੂ ਉਹਨੂੰ ਟਿਕਟਾਂ ਹੁਣ ਉਹ ਵੇਚਣਗੇ ਆਵਾਜ਼ਾਂ ਦੇ ਦੇ ਕੇ। ਇਹਨਾਂ ਟਿਕਟਾਂ ਲੈਣ ਲਈ ਲੋਕ ਮਗਰ ਮਗਰ ਖੜੇ ਨੇ ਵੀ ਸਾਨੂੰ ਅਕਾਲੀ ਦਲ ਦੀਆਂ ਟਿਕਟਾਂ ਮਿਲਣ।
ਸਰ, ਬਿਕਰਮਜੀਤ ਸਿੰਘ ਮਜੀਠੀਆ ਦੀ ਰਿਹਾਈ ਹੋਈ ਹੈ, ਅਕਾਲੀ ਦਲ ਦੇ ਸਮੂਹ ਵਰਕਰ ਜਿਹੜੇ ਨੇ ਉਹਨਾਂ ਦੇ ਸਵਾਗਤ ਲਈ ਇੱਥੇ ਪਹੁੰਚੇ ਨੇ, ਕੀ ਕਹਿਣਾ ਚਾਹੁੰਦੇ ਜੀ?
ਪਹਿਲਾਂ ਸਭ ਤੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਿਕਰਮ ਸਿੰਘ ਮਜੀਠੀਆ, ਜਿਨ੍ਹਾਂ ਉਹਨਾਂ ਦੇ ਝੂਠੇ ਪਰਚੇ ਕਰਾਏ ਗਏ ਸੀ, ਉਹਨਾਂ ਨੂੰ ਰਾਹਤ ਮਿਲੀ ਆ ਤੇ ਹੁਣ ਅੱਜ ਇੱਥੇ ਪਹੁੰਚ ਰਹੇ ਨੇ। ਚੰਡੀਗੜ੍ਹ ਤੋਂ ਚੱਲ ਕੇ ਇੱਥੇ ਅੰਮ੍ਰਿਤਸਰ ਸਾਹਿਬ ਪਹੁੰਚ ਰਹੇ ਨੇ। ਉਹਨਾਂ ਦੇ ਸਵਾਗਤ ਲਈ ਤਰਨਤਾਰਨ ਸਾਹਿਬ ਤੋਂ ਪਹੁੰਚੇ ਆ। ਇੱਥੇ ਸਾਰੀ ਸੰਗਤ ਸਾਡੇ ਨਾਲ ਆਈ ਆ। ਬੀਬੀ ਸੁਖਵਿੰਦਰ ਕੌਰ ਰੰਧਾਵਾ ਵੀ ਸਾਡੇ ਨਾਲ ਨੇ, ਸਾਰੇ ਇੱਥੇ ਨੇ। ਇਹਨਾਂ ਦਾ ਸਵਾਗਤ ਕਰਨ ਲਈ ਇੱਥੇ ਪਹੁੰਚੇ ਅਸੀਂ। ਬਹੁਤ ਬਹੁਤ।